ਮੋਇਨੇ ਅੰਦਰ ਉਹ ਹਕਮ ਦੇਹਦਰ ਸਾਹਿਬ ਸਿੱਖ ਸਾਹਿਬ ਦਾ ਹੋਇਆ ਸੀ ਉਹਦੇ ਮੁਤਾਬਕ ਅੱਜ ਮੈਂ ਸ੍ਰੀ ਕਾਨਸ ਸਿੰਘ ਸਾਹਿਬ ਦੇ ਨਾਲ ਬਸਤ ਕਰਿਆ ਅਰਦਾਸ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ ਕੋਈ ਜਾਣੇ ਜਾਣੇ ਕੋਈ ਭੁੱਲ ਕੋ ਗਲਤੀ ਹੋਈ ਹੈ ਬਖਸ਼ਣ ਹਾਰਿਆ ਉਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਨ ਆਸਿਆ ਕਿ ਵਾਹਿਗੁਰੂ ਔਰ ਸ਼ੇਵਿੰਗ ਜੀ ਕੱਲ ਤੱਕ ਸਭ ਇਸ ਗੱਲ ਲਈ ਮਾਫ ਕਰਨ ਦੇ ਜੋਗ ਔਰ माफ ਕਰਨਗੇ ਜੋਦੜੀ ਕੀਤੀ ਆ ਔਰ ਜੋ ਕਹਿੰਦਾ ਸਾਹਿਬ ਦਾ ਹੁਕਮ ਹੋਇਆ ਸੀ ਇਸ ਪਾਸੇ ਕੱਲ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇਖੇ ਆਇਆ ਉਹ ਬਾਕੀ ਇਸ ਤੋਂ ਬਾਅਦ ਜੋ ਵੀ ਫੈਸਲਾ ਜਿਹੜਾ ਆ ਉਹ ਜਿਹੜਾ ਸਾਹਿਬ ਵੱਲੋਂ ਜਾਊਗਾ ਉਹਤੇ ਵੀ ਇਨ ਬਿਨ ਨਿਮਾਣੇ ਸਿੱਖਾਂ ਤੋਂ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਇਨਸਾਨ ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰਾਂਗੇ ਸਾਹਿਬ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਆ ਕਿ ਜਿਹੜਾ ਸਾਨੂੰ ਮਾਫੀਆਂ ਦਿੱਤੀਆਂ ਗਿਆ ਪਰ ਗਾੜੀ ਕਾਂਡ ਹੋਇਆ ਸੋ ਪੂਰਾ ਕਾਂਡ ਹੋਇਆ ਹੋਰ ਜਿਹੜੇ ਬੇਦਵੀ ਕਾਂਡ ਹੋਏ ਨੇ ਉਹਨਾਂ ਦੇ ਲਈ ਗੁਨਾਹ ਉਹ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣੇ ਜਾਣੇ ਦੀ ਗੱਲ ਕਰ ਰਹੇ ਹੋ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਵਿੱਚ ਪਾਵਰ ਵਿੱਚ ਹੁੰਦੀ ਆ ਕੰਮ ਲੋਕਾਂ ਦੇ ਕਰਦੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਇੱਕ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੀਤੀ ਕਾਦੇ ਚਾਹਨਾ ਅੱਜ ਕੋਰਟਾਂ ਦੇ ਵਿੱਚ ਮੈਟਰ ਹੈ ਕਿ ਜਿਹੜੀ ਵਿਆਧਵੀ ਹੋਈ ਹੈ ਕਿਵੇਂ ਹੋਈ ਇਹ ਤਾਂ ਮੈਟਰ ਹੁਣ ਕਿਸੇ ਤੋਂ ਲੁਕਿਆ ਛੁਪਿਆ ਰਿਹਾ ਨਹੀਂ ਕਿ ਵਿਆਧਵੀ ਕਿਹਨਾਂ ਨੇ ਕਰਾਈ ਹੈ ਕੌਣ ਦੋਸ਼ੀ ਹੈ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆਂ ਕਿ ਜੇ ਪੰਥ ਇਸ ਗੱਲ ਨੂੰ ਸਮਝਦਾ ਸੇਖ ਕੌਮ ਸਮਝਦੀ ਹੈ ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਆਂ ਸਰਪੰਚ ਜੀ ਤੇਰੀ ਬਿਆਨਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਸ਼੍ਰੀ ਕਾਟਕਪੱਤ ਸਾਹਿਬ ਨੇ ਵੀ ਇਹਦੇ ਵਿੱਚ ਦਿੱਤਾ ਗਿਆ ਕਿ ਜੇ ਨਾ ਬਿਆਨਬਾਜ਼ੀ ਨਾ ਕੀਤੀ ਜਾਵੇ ਕਾਟਕਪੱਤ ਸਾਹਿਬ ਦੀ ਇਰਾਦਾਵਤ ਰੋਪੀ ਜਾਂਦੀ ਹੈ। ਇਹੀ ਗੱਲ ਆ। ਇਹ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾ ਦਾ ਤੋਂ ਬਾਹਰ ਜਾਣ ਕਿਉਂਕਿ ਜਹਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਲਾਹੀ ਹੁਕਮ ਹੋਆ ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਇਸ ਤਰ੍ਹਾਂ ਨਹੀਂ ਕਹਿੰਦੇ ਆਪ ਇਸ ਕਰਕੇ ਗੱਲ ਕਹਿਨੇ ਆ ਕਿ ਜੇ ਜਿਹੜਾ ਇਹ ਸਵਾਲ ਕਿਤੇ ਵੀ ਜਾਣਣ ਜਾਣੇ ਤੇ ਕਹਿੰਨੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਅਸੀਂ ਮਾਫੀ ਮੰਗਦੇ ਅਸ ਮਕਸਦ ਉਹ ਨਹੀਂ ਅੱਜ ਸਪਸ਼ਟੀਕਰਨ ਕੀ ਦਿੱਤਾ ਹੈ ਜੀ ਅੱਜ ਸਪਸ਼ਟੀਕਰਨ ਕੀ ਦਿੱਤਾ ਹੈ ਦੇਖੋ ਮੈਂ ਤੇ ਇਹ ਫਾਹਮਨਾ ਦੇ ਜਿਲ੍ਹਾ ਟਾਈ ਮੈਨੂੰ ਮਿਨਿਸਟਰੀ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਤੇ ਉਹ ਮਹਿਕਮੇ ਦੇ ਵਿੱਚ ਮੇਰੇ ਜੁਮੇ ਵਿੱਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ ਸਿੱਖ ਇਤਿਹਾਸ ਦੇ ਵਿੱਚ ਕਿਹੜੀ ਗੱਲ ਹੈ ਜਿਹਨੂੰ ਅੱਜ ਆਪ ਸਾਰੇ ਕੁੱਲੇ ਜਾਣਦੇ ਆ ਕਿ ਸ਼੍ਰੋਮਣੀ ਕਾਲੇਦਾਨ ਨੇ ਪ੍ਰਾਪਤੇ ਖਾਲਸਾ ਚੱਪੜ ਜਿਹੜੀ ਵੱਡਾ ਕੱਲੂ ਕੜਾ 14 ਕੱਲੂ ਕੜਾ ਔਰ ਭਗਵਾਨ ਬਾਲਮੀਕ ਦੀ ਯਾਦਗਾਰ ਰਵਿਦਾਸ ਜੀ ਦੀ ਯਾਦਗਾਰ ਮੋਤੀ ਰਾਮ ਉਹ ਵੀ ਯਾਦਗਾਰ ਆ ਬਾਰੰਬੋੜੀਅਲ ਜੰਗ ਦੀ ਆਜ਼ਾਦੀ ਇਹ ਉਹ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਇਹ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ ਬਾਟ ਟਿਫਲ ਵਾਲਾ ਜਿਹੜਾ ਯਾਦਗਾਰ ਇਦਾਂ ਦੀ ਇੱਕ ਨਹੀਂ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਹੋ ਰਹੀਆਂ ਜੀਆਂ ਸਥਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਵੇਲੇ ਔਰ ਮੇਰੀ ਦੇਖ ਰੇ ਖੱਲੇ ਜਿਹੜੇ ਬਣੇ ਆ ਤੋਂ ਉਹ ਕਰਕੇ ਉਹਨਾਂ ਨੂੰ ਅੱਜ ਕੋਈ ਨਹੀਂ ਗੱਲ ਬੰਦਾ ਗੱਲ ਨਹੀਂ ਕਰ ਰਿਹਾ ਫਿਰ ਬਹਿਕਲਦਾ ਜੀ ਆ ਇਹ ਕਹਿੰਦਾ ਜੀ ਕਿ ਜੋ ਜੋ ਵੀ ਕਹਤਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਾਟ ਕੇ ਸਾਡੇ ਪੱਲੇ ਚ ਪਾ ਦਿਓ ਕਿਉਂਕਿ ਅਸੀਂ ਹਾਲ ਤੱਕ ਤੋਂ ਵੱਡੇ ਨਹੀਂ ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਹੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ ਕਿ ਵਾਹਿਗੁਰੂ ਬਖਸ਼ੰਦ ਵਾਹ ਕੋਲੋਂ ਮਨ ਸਿੰਘ ਸਰਕਾਰ ਵੱਲੋਂ ਸ਼੍ਰੀ ਕਾਕਤ ਸਾਹਿਬ ਵੱਲੋਂ ਧਰਮ ਸਜਾ ਲਗਾਈ ਜਾ ਸਕਦੀ ਹੈ ਕਿਉਂ ਇਹ ਮੈਂ ਕੁਛ ਨਹੀਂ ਕਹਦਾ ਇਹ ਮਹਾਨ ਕਹਤਾ ਇਹਦੇ ਜਿਹੇਦਾਰ ਵੀ ਮਹਾਨਵਾ ਜੋ ਵੀ ਉਹ ਕਹਿਣਗੇ ਉਹਨੂੰ ਸਿਰੇ ਮੱਥੇ ਪ੍ਰਵਾਨ ਕਰਾਂ। ਇਹ ਗੱਲ ਵੀ ਜੋ ਦੇਸ਼ ਦਾ ਸਰਬਸੰਮਾਪਤਿਕ ਸੇਕ। ਦੇਖੋ ਜਿਹੇਦਾਰ ਕਾਥਨ ਸਾਹਿਬ ਦਾ ਜੋ ਹੁਕਮ ਹੋਇਆ ਸੀ ਉਸ ਹੁਕਮ ਦੇ ਨੂੰ ਸਿਰੇ ਮੱਥੇ ਪ੍ਰਵਾਨ ਕਰਦੇ ਆਂ। ਅੱਜ ਮੈਂ ਕਾਤਰ ਸਾਹਿਬ ਤੇ ਬਹੁਤ ਨਿਮਰ ਸਿੱਖੋ ਜੋਂ ਨਿਮਿਤ ਅਥੇਤ ਨਾਸਮਤਕ ਹੋਇਆ ਔਰ ਉਥੇ ਜੋ ਜੋਦੜੀ ਅਰਦਾਸ ਬੇਨਤੀ ਕੀਤੀ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਜੇ ਕੋਈ ਸਾਡੀ ਕਿਤੇ ਕਮੀ ਪੇਸ਼ੀ ਕੋ ਭੁੱਲ ਰਹਿ ਗਏ ਤਾਂ ਵਾਹਿਗੁਰੂ ਨੂੰ ਮਾਫ ਕਰਨਾ ਤੇ ਜੋ ਜਹੇਦਾ ਸਾਹਿਬ ਵੱਲੋਂ ਮੰਗਿਆ ਗਿਆ ਸੀ ਕਿ ਆਪਣੇ ਵੱਲੋਂ ਸਪਸ਼ਟੀਕਰਨ ਦਿਓ ਉਹ ਸਪਸ਼ਟੀਕਰਨ ਵੀ ਅੱਜ ਮੈਂ ਜਿਹੜਾ ਦੇਣ ਵਾਸਤੇ ਹਾਜ਼ਰ ਹੋਇਆ ਉਹ ਦਫ਼ਤਰ ਦੇ ਵਿੱਚ ਪੀਰ ਸਾਹਿਬ ਨੇ ਰਿਕਾਰਡ ਕਰ ਲਿਆ ਅੱਜ ਤੋਂ ਬਾਅਦ ਜੋ ਵੀ ਕਹਾ ਜਹੇਦਾ ਸਾਹਿਬ ਕੋਈ ਵੀ ਹੁਕਮ ਦੇਣਗੇ ਕਿਸੇ ਤਰ੍ਹਾਂ ਦਾ ਵੀ ਉਹਨੂੰ ਕਿਰੇ ਮਤੇ ਪ੍ਰਵਾਨ ਕਰਕੇ ਦੇਣਾ ਇਹ ਕਿਹੜੇ ਸੰਤੂ ਕਿਹੜੇ ਸੰਤੂ ਦੇਖੋ ਮੈਂ ਹੇਈ ਮੈਂ ਇਹਦੇ ਵਿੱਚ 97 ਤੋਂ 17 ਤੱਕ ਮੈਂ ਐਮਐਲਏ ਰਿਆ ਮੰਤਰੀ ਮੈਂ 92 ਵਾਲੀ ਸਰਕਾਰ ਵਿੱਚ ਸਟੇਟ ਮੰਤਰੀ ਰਿਆ 7 ਵਾਲੀ ਵਿੱਚ ਮੈਂ ਦੀਪਪਾਲ ਦੀ ਬਣੀ ਸੈਕਟਰੀ ਰਿਆ ਤੇ 12 ਵਾਲੀ ਵਿੱਚ ਮੈਂ ਕੈਪਟਨ ਮਾਤੀ ਦੇ ਆ ਮੇਰੇ ਕੋਲ ਜੇਲ੍ਹ ਵਿਭਾਗ ਕਲਚਰ ਟੂਰਿਸਮ ਦੇਫਰ ਮੇਰੇ ਕੋਲ ਰਿਆ ਉਸ ਕਰਕੇ ਸੁਮੇਤ ਰਾਣ ਜੀ ਉਹ ਵੀ ਅਲਗ ਜਿਹੜਾ ਹਾਲਾਤ ਕੀ ਕਹਿਣਾ ਕਰੋਗੇ ਕਿ ਅ ਕਲੀਕਤ ਖਾਸੀ ਤੇ ਪਹੁੰਚਿਆ ਤੁਹਾਨੂੰ ਇਹ ਸਵਾਲ ਸੀਗਾ ਕੀ ਕਾਰਨ ਮੁੱਖ ਕੀ ਲੱਗਦੇ ਨੇ ਕਿ ਇੱਕ ਬੁਢੀ ਅਕਾਈ ਤੋਂ ਦਾ ਲੰਮਾ ਟਿਮ ਹੋ ਰਿਹਾ ਪੀਡੀਏ ਹੈ ਲੱਗਦਾ ਹੈ ਕਿ ਪਾਲਟਿਸਨ ਤੋਂ ਫਿਲਹਾਲ ਤਾਂ ਬਾਕੀ ਕਲਤੀਆਂ ਹੁੰਦੀਆਂ ਨੇ ਇਕੱਲੀ ਸਰਕਾਰ ਨੇ ਤਾਂ ਹੀ ਲੋਕਾਂ ਨੇ ਮੰਤਰ ਗੋਈ ਨੇ ਇਕੱਲੀ ਤੁਹਾਨੂੰ ਦੇਖੋ ਜਿਹੜੇ ਸੰਗਤ ਆ ਜਾਂ ਜਿਹੜੇ ਪਬਲਿਕ ਆ ਉਹ ਡੈਮੋਕ੍ਰੇਸੀ ਦੇ ਵਿੱਚ ਉਹਨਾਂ ਦਾ ਰਾਈਟ ਹੁੰਦਾ ਜੋ ਉਹਨਾਂ ਨੇ ਫੈਸਲਾ ਕੀਤਾ ਉਹਨੂੰ ਵੀ ਕਿਰੇਵੱਤੇ ਪ੍ਰਬੰਧ ਕਰਦੇ ਆ ਪਰ ਮੈਂ ਇਹ ਨਹੀਂ ਕਹਿ ਸਕਦਾ ਕਿ ਅਸੀਂ ਜਾਂ ਗਲਤੀਆਂ ਕੀਤੀਆਂ ਪਰ ਗਲਤੀਆਂ ਕੰਮ ਕਰਦੇ ਆਂ ਕਈ ਵਾਰੀ ਜਾਣੇ ਨਾ ਜਾਣੇ ਹੋ ਜਾਣੀਆਂ ਇਹੀ ਮੈਂ ਲਾਭਤ ਪਹਿਲਾਂ ਕਿਹਾ ਕਿ ਜਦੋਂ ਕੋ ਬੰਦਾ ਕੰਮ ਕਰਦਾ ਜਿਹੜੇ ਕੰਮ ਸਾਡੀਆਂ ਸਰਕਾਰਾਂ ਨੇ ਕੀਤੇ ਆ ਉਹ ਕੋਈ ਸਰਕਾਰ ਕਰ ਨਹੀਂ ਸਕੀ ਅੱਜ ਮੈਂ ਇਹੀ ਮੈਂ ਬੇਨਤੀ ਬੇਨਤੀ ਕਰ ਰਿਹਾ ਕਿ ਅੱਜ ਉਹ ਲੋਕ ਗੱਲਾਂ ਕਰ ਰਹੇ ਆ ਜਿਹੜੇ ਲੋਕ ਜਿਨ੍ਹਾਂ ਨੇ ਆਪ ਕੁਛ ਨਹੀਂ ਕੀਤਾ ਕਰਕੇ ਤੁਹਾਨੂੰ ਇਲਾਹੀ ਹੁਕਮ ਜਹਦਾ ਸਾਹਿਬ ਦਾ ਕੁ ਕੋਈ ਕਾਲ ਕਿਸੇ ਪਾਰਟੀ ਦੇ ਜਾਂ ਕਿਸੇ ਖਲਾਮ ਕਰਨੀ ਨਹੀਂ ਜਿਸ ਕੇ ਬਹੁਤਾ ਕੁਝ ਨਹੀਂ ਮੈਂ ਕਹਿ ਸਕਦਾ ਪਰ ਅਸੀਂ ਆਪਣੇ ਬੁਝੇ ਦੇ ਉੱਪਰ ਕੰਮ ਆਪਣੇ ਵੱਲੋਂ ਬੜੇ ਡਵੈਲਪਮੈਂਟ ਦੇ ਪੱਖੋਂ ਵੀ ਆਪਣਾ ਵਿਰਸਾ ਸਭਾਲਣ ਦੇ ਪੱਖੋਂ ਵੀ ਬਹੁਤ ਕੁਝ ਕੀਤਾ ਜੇ ਫਿਰ ਵੀ ਕੋਈ ਬੰਦੇ ਸਮਝਦੇ ਹੈ ਗਲਤੀ ਹੈ ਤਾਂ ਉਹਦੀ ਇਥੇ ਮਾਫੀ ਮੰਗਣ ਵਾਸਤੇ ਆਏ ਅਸੀਂ ਇਕੱਲੇ ਦਲ ਤਾਂ ਨਹੀਂ